ਪੰਨੂ ਅੱਤਵਾਦੀ ਮੁਰਦਾਬਾਦ।
ਪਿਛਲੇ ਦਿਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਜੋ ਬਕਵਾਸ ਕੀਤਾ ਤੇ ਆਪਣੇ ਇਸ਼ਾਰੇ ਤੇ ਕੁਝ ਪੈਸੇ ਦੇ ਕੇ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਉੱਪਰ ਖਾਲਿਸਤਾਨ ਦੇ ਨਾਅਰੇ ਲਗਵਾਏ, ਖਾਲਿਸਤਾਨ ਦਾ ਝੰਡਾ ਲਾਇਆ। ਇਹਨੇ ਇੱਕ ਤੀਰ ਨਾਲ ਕਈ ਨਿਸ਼ਾਨੇ ਕੀਤੇ। ਇੱਕ ਤਾਂ ਪੂਰੇ ਦੇਸ਼ ਭਰ 'ਚ, ਵਿਸ਼ਵ ਭਰ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਹਿੰਦਾ ਵੀ ਮੈਂ ਭਾਰਤੀ ਸੰਵਿਧਾਨ ਦੀ ਗੱਲ ਕਰਦਾ, ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦਾ। ਉਹਨੂੰ ਇਹ ਨਹੀਂ ਪਤਾ ਗਧੇ ਬੰਦੇ ਨੂੰ ਕਿ ਬਾਬਾ ਸਾਹਿਬ ਅੰਬੇਡਕਰ ਨੇ ਦੇਸ਼ ਦੇ ਸੰਵਿਧਾਨ ਵਿੱਚ ਸਿੱਖਾਂ ਦੇ ਲਈ ਬਹੁਤ ਮਾਣ ਸਤਿਕਾਰ ਦਿੱਤਾ। ਜਿਹੜੀ ਸ੍ਰੀ ਸਾਹਿਬ ਅਸੀਂ ਪਹਿਨਦੇ ਹਾਂ, ਇਹ ਕਕਾਰ ਅਸੀਂ ਪਹਿਨਦੇ ਹਾਂ, ਤੇ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਲਿਖਤੀ ਤੌਰ ਤੇ ਦਿੱਤੇ। ਔਰ ਉਹਨੂੰ ਇਹ ਗੱਲ ਵੀ ਨਹੀਂ ਯਾਦ ਕਿ ਉਹ ਜਹਾਜ਼ ਚੜ੍ਹ ਕੇ ਜੇ ਅਮਰੀਕਾ ਪਹੁੰਚਿਆ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੇ ਤਹਿਤ ਪਹੁੰਚ ਸਕਿਆ।
ਬਾਬਾ ਸਾਹਿਬ ਤੁਹਾਡੀ ਸਾਜ ਤੇ ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਜਦੋਂ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ 'ਚ ਅਪਮਾਨਜਨਕ ਟਿੱਪਣੀ ਕੀਤੀ ਗਈ ਸੀ ਕਿ ਤੁਸੀਂ ਅੰਬੇਡਕਰ ਨੂੰ ਜਿਹੜਾ ਹੈਗਾ ਅੰਬੇਡਕਰ ਅੰਬੇਡਕਰ ਕਰਦੇ ਹੋ ਤੇ ਰੱਬ ਦਾ ਨਾਂ ਲਿਆ ਹੁੰਦਾ ਸਵਰਗਾਂ ਨੂੰ ਪਹੁੰਚਦੇ, ਰਾਹੁਲ ਗਾਂਧੀ ਜੀ ਤੇ ਟਿੱਪਣੀ ਕੀਤੀ ਸੀ। ਮੈਂ ਸਮਝਦਾ ਉਸ ਤੋਂ ਬਾਅਦ ਇਹ ਸ਼ਰਾਰਤੀ ਲੋਕਾਂ ਨੂੰ ਸ਼ਹਿ ਮਿਲ ਗਈ। ਹੁਣ ਮੈਂ ਮੰਗ ਕਰਦਾ ਕਿ ਪੰਜਾਬ ਦੀ ਸਰਕਾਰ, ਜਿਹੜੀ ਬੀਜੇਪੀ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ, ਬੀਜੇਪੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਤੁਰੰਤ ਕਾਰਵਾਈ ਕਰੇ। ਇਹ ਪੰਨੂ ਦੇ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਉਹਨੂੰ ਇਸ ਦੇਸ਼ ਦੇ ਵਿੱਚ ਲਿਆ ਕੇ ਭਾਰਤੀ ਸੰਵਿਧਾਨ ਦੇ ਤਹਿਤ ਸੁਵਿਧਾਵਾਂ ਜਿਹੜੀਆਂ ਉਹਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ।
ਬਾਗ ਕਪੂਰ ਦੇ ਕਿਰਨਜੀਤ ਜੀ ਦੁੱਧੋਂ ਪਾਣੀ ਛਾਣ ਦੇਵੇ, ਜਦ ਹੁੰਦਾ ਜ਼ੁਲਮ ਗਰੀਬਾਂ ਤੇ ਪਾ ਅਫਸਰ ਦਾ ਕਸਮਾਨ ਦੇਵੇ। ਇਹਦੇ ਵਿੱਚ ਐਸੀ ਹਸਤੀ ਏ ਰੋਂਦਿਆਂ ਨੂੰ ਝੱਟ ਹਸਾ ਸਕਦਾ, ਕੋਈ ਕਿਰਨਜੀਤ ਜੀ, ਕੋਈ ਕਿਰਨਜੀਤ ਜੀ ਗਹਿਰੀ ਵਰਗਾ ਵਿਰਲਾ ਹੀ ਨਾ ਚਮਕਾ ਸਕਦਾ।
ਇਨਸਾਨ ਨਹੀਂ ਕੋਈ ਸ਼ਕਤੀ ਏ ਦੁਨੀਆ ਵਿੱਚ ਪ੍ਰਗਟ ਹੋਇਆ ਜੀ, ਇਹ ਬਿਲਕੁਲ ਯੋਗ ਹੈ ਪੂਜਣ ਦੇ, ਨਾ ਜਾਵੇ ਸੱਚ ਲਕੋਇਆ ਜੀ। ਇਨਸਾਨ ਨਹੀਂ ਇਹ ਸ਼ਕਤੀ ਏ ਦੁਨੀਆ ਵਿੱਚ ਪ੍ਰਗਟ ਹੋਇਆ ਜੀ, ਇਹ ਬਿਲਕੁਲ ਯੋਗ ਹੈ ਪੂਜਣ ਦੇ, ਨਾ ਜਾਵੇ ਸੱਚ ਲਕੋਇਆ ਜੀ। ਇਹਦੀ ਸੋਚ ਤੇ, ਇਹਦੀ ਸੋਚ ਤੇ ਫੁੱਲ ਚੜਾਈਏ ਜੀ, ਸਾਨੂੰ ਵੀ ਸਾਥੋਂ ਵੀ ਸੱਚ ਲਿਖਾ ਸਕਦਾ ਕੋਈ ਕਿਰਨਜੀਤ ਜੀ, ਕੋਈ ਕਿਰਨਜੀਤ ਜੀ ਗਹਿਰੀ ਵਰਗਾ ਵਿਰਲਾ ਹੀ ਨਾ ਚਮਕਾ ਸਕਦਾ। ਇਹ ਐਸੀ ਰਿਸ਼ਵਤ ਖੋਰੀ ਚੋਂ ਬਣ ਗਿਆ ਹਮਦਰਦ ਗਰੀਬਾਂ ਦਾ, ਇਹਨੂੰ ਦੇ ਕੇ ਚਾਬੀ ਏਕੇ ਦੀ ਤੇ ਖੋਲੀਏ ਭਾਗ ਨਸੀਬਾਂ ਦਾ। ਇਹ ਐਸੀ ਰਿਸ਼ਵਤ ਖੋਰੀ ਚੋਂ ਬਣ ਗਿਆ ਹਮਦਰਦ ਗਰੀਬਾਂ ਦਾ, ਇਹਨੂੰ ਦੇ ਕੇ ਚਾਬੀ ਏਕੇ ਦੀ ਖੋਲੀਏ ਭਾਗ ਨਸੀਬਾਂ ਦਾ। ਚੰਦ ਕੋਟ ਸ਼ਮੀਰੀਏ ਵਰਗਿਆਂ ਤੋਂ, ਚੰਦ ਕੋਟ ਸ਼ਮੀਰੀਏ ਵਰਗਿਆਂ ਤੋਂ ਇਹ ਸੱਚੋ ਸੱਚ ਲਿਖਾ ਸਕਦਾ ਕੋਈ ਕਿਰਨਜੀਤ ਜੀ, ਕੋਈ ਕਿਰਨਜੀਤ ਜੀ ਗਹਿਰੀ ਵਰਗਾ ਵਿਰਲਾ ਹੀ ਨਾ ਚਮਕਾ ਸਕਦਾ। ਕਿਰਨਜੀਤ ਜੀ ਗਹਿਰੀ ਵਰਗਾ ਵਿਰਲਾ ਹੀ ਨਾ ਚਮਕਾ ਸਕਦਾ, ਵਿਰਲਾ ਹੀ ਨਾ ਚਮਕਾ ਸਕਦਾ, ਵਿਰਲਾ ਹੀ ਨਾ ਚਮਕਾ ਸਕਦਾ।
ਗਹਿਰੀ ਸਾਹਿਬ, ਅੱਜ ਪੰਨੂ ਦਾ ਪੁਤਲਾ ਫੂਕਣ ਜਾ ਰਹੀ ਹੈ ਤੁਹਾਡੇ ਜਥੇਬੰਦੀ, ਕੀ ਕਹਿਣਾ ਚਾਹੋਗੇ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਡੋਮਾ ਪਰਿਸੰਘ ਕੇਕੇਸੀ ਵਿਭਾਗ ਕਾਂਗਰਸ ਪਾਰਟੀ। ਪਿਛਲੇ ਦਿਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਜੋ ਬਕਵਾਸ ਕੀਤਾ ਤੇ ਆਪਣੇ ਇਸ਼ਾਰੇ ਤੇ ਕੁਝ ਪੈਸੇ ਦੇ ਕੇ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਉੱਪਰ ਖਾਲਿਸਤਾਨ ਦੇ ਨਾਅਰੇ ਲਗਵਾਏ, ਖਾਲਿਸਤਾਨ ਦਾ ਝੰਡਾ ਲਾਇਆ, ਤਾਂ ਮੈਂ ਸਮਝਦਾ ਇਹਨੇ ਇੱਕ ਤੀਰ ਨਾਲ ਕਈ ਨਿਸ਼ਾਨੇ ਕੀਤੇ। ਇੱਕ ਤਾਂ ਪੂਰੇ ਦੇਸ਼ ਭਰ 'ਚ, ਵਿਸ਼ਵ ਭਰ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਕਿ ਸਿੱਖ ਜਿਹੜੇ ਹੈਗੇ ਆ ਉਹਨਾਂ ਨੂੰ ਖਾਲਿਸਤਾਨੀ ਜਿਹੜੀ ਪਗੜੀ ਹੈ ਇਹਦਾ ਸਤਿਕਾਰ ਪੂਰੇ ਦੇਸ਼ ਦੁਨੀਆ ਦੇ ਵਿੱਚ ਹੈਗਾ, ਇਹਨੂੰ ਇਹਨੇ ਖਤਰੇ 'ਚ ਪਾਇਆ। ਦੂਜਾ, ਉਹ ਕਹਿੰਦਾ ਵੀ ਮੈਂ ਭਾਰਤੀ ਸੰਵਿਧਾਨ ਦੀ ਗੱਲ ਕਰਦਾ, ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦਾ, ਉਹਨੂੰ ਇਹ ਨਹੀਂ ਪਤਾ ਗਧੇ ਬੰਦੇ ਨੂੰ ਕਿ ਬਾਬਾ ਸਾਹਿਬ ਅੰਬੇਡਕਰ ਨੇ ਦੇਸ਼ ਦੇ ਸੰਵਿਧਾਨ ਵਿੱਚ ਸਿੱਖਾਂ ਦੇ ਲਈ ਬਹੁਤ ਮਾਣ ਸਤਿਕਾਰ ਦਿੱਤਾ।
ਜਿਹੜੀ ਸ੍ਰੀ ਸਾਹਿਬ ਅਸੀਂ ਪਹਿਨਦੇ ਹਾਂ, ਇਹ ਕਕਾਰ ਅਸੀਂ ਪਹਿਨਦੇ ਹਾਂ, ਤੇ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਲਿਖਤੀ ਤੌਰ ਤੇ ਦਿੱਤੇ। ਔਰ ਉਹਨੂੰ ਇਹ ਗੱਲ ਵੀ ਨਹੀਂ ਯਾਦ ਕਿ ਉਹ ਜਹਾਜ਼ ਚੜ੍ਹ ਕੇ ਜੇ ਅਮਰੀਕਾ ਪਹੁੰਚਿਆ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੇ ਤਹਿਤ ਪਹੁੰਚ ਸਕਿਆ, ਨਹੀਂ ਤੇ ਕਿਸੇ ਨੂੰ ਉਹਨੂੰ ਪਹੁੰਚਣ ਨਹੀਂ ਸੀ ਦੇਣਾ। ਤੋ ਉਹ ਜਿਹੜਾ ਉੱਥੇ ਬੈਠ ਕੇ ਊਲ ਜਲੂਲ ਗੱਲਾਂ ਕਰਦਾ ਹੈ, ਉਹ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਦੇਸ਼ ਦੇ ਵਿੱਚ ਦੰਗੇ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਮੈਂ ਇੱਕ ਗੱਲ ਜ਼ਰੂਰ, ਅਫਸੋਸ ਹੈ ਮੈਨੂੰ ਇਸ ਗੱਲ ਤੇ ਕਿ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਜਦੋਂ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ 'ਚ ਅਪਮਾਨਜਨਕ ਟਿੱਪਣੀ ਕੀਤੀ ਗਈ ਸੀ ਕਿ ਤੁਸੀਂ ਅੰਬੇਡਕਰ ਨੂੰ ਜਿਹੜਾ ਹੈਗਾ ਅੰਬੇਡਕਰ ਅੰਬੇਡਕਰ ਕਰਦੇ ਹੋ ਤੇ ਰੱਬ ਦਾ ਨਾਂ ਲਿਆ ਹੁੰਦਾ ਸਵਰਗਾਂ ਨੂੰ ਪਹੁੰਚਦੇ, ਰਾਹੁਲ ਗਾਂਧੀ ਜੀ ਤੇ ਟਿੱਪਣੀ ਕੀਤੀ ਸੀ। ਮੈਂ ਸਮਝਦਾ ਉਸ ਤੋਂ ਬਾਅਦ ਇਹ ਸ਼ਰਾਰਤੀ ਲੋਕਾਂ ਨੂੰ ਸ਼ਹਿ ਮਿਲ ਗਈ। ਉਸੇ ਸ਼ਹਿ ਦੇ ਤਹਿਤ 26 ਜਨਵਰੀ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਬੁੱਤ ਤੋੜਨ ਦਾ ਯਤਨ ਕੀਤਾ ਗਿਆ, ਹੋਰ ਕਈ ਜਗ੍ਹਾ ਘਟਨਾਵਾਂ ਹੋਈਆਂ। ਤੇ ਹੁਣ ਆਹ ਜਿਹੜਾ ਇਹ ਪੰਨੂ ਹੈ, ਇਹਨੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ। ਤੇ ਔਰ ਮੈਨੂੰ ਹੈਰਾਨ ਹੈ ਇਸ ਗੱਲ ਤੇ, ਕੇਜਰੀਵਾਲ ਦੀ ਸਰਕਾਰ ਹੈ ਇੱਥੇ, ਪਰ ਅਫਸੋਸ ਵੀ ਹੈ ਸਾਨੂੰ ਇਸ ਗੱਲ ਤੇ, ਪੰਜਾਬ ਦੇ ਲੋਕਾਂ ਤੇ ਵੀ ਮੈਨੂੰ ਅਫਸੋਸ ਹੈ ਕਿ ਜਦੋਂ ਕੇਜਰੀਵਾਲ ਮੋਗੇ ਦੇ ਵਿੱਚ ਇੱਕ ਦੇਸ਼ ਦੇ ਵੱਡੇ ਅੱਤਵਾਦੀ ਦੇ ਨਾਲ ਮੀਟਿੰਗ ਕਰਦਾ ਸੀ, ਉਦੋਂ ਲੋਕ ਸਮਝ ਗਏ ਸੀਗੇ ਕਿ ਇਹ ਤਾਂ ਬਈ ਰਲੇ ਹੋਏ ਹੈ, ਇਹ ਸਾਰੇ ਲੋਕਾਂ ਨੇ ਫੰਡਿੰਗ ਕਰਕੇ ਇਹਨਾਂ ਦੀ ਸਰਕਾਰ ਇੱਥੇ ਬਣਵਾਈ। ਹੁਣ ਮੈਂ ਮੰਗ ਕਰਦਾ ਕਿ ਪੰਜਾਬ ਦੀ ਸਰਕਾਰ ਜਿਹੜੀ ਬੀਜੇਪੀ ਦੀ ਬੀ ਟੀਮ ਹੈ, ਆਮ ਆਦਮੀ ਪਾਰਟੀ, ਬੀਜੇਪੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਤੁਰੰਤ ਕਾਰਵਾਈ ਕਰੇ, ਇਹ ਪੰਨੂ ਦੇ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਉਹਨੂੰ ਇਸ ਦੇਸ਼ ਦੇ ਵਿੱਚ ਲਿਆ ਕੇ ਭਾਰਤੀ ਸੰਵਿਧਾਨ ਦੇ ਤਹਿਤ ਸੁਵਿਧਾਵਾਂ ਜਿਹੜੀਆਂ ਉਹਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ। ਜੇ ਦੇਸ਼, ਕਿਉਂਕਿ ਪਹਿਲਾਂ ਇਸੇ ਬੀਜੇਪੀ ਨੇ ਸਿੱਖਾਂ ਨੂੰ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ, ਫਿਰ ਮੁਸਲਮਾਨਾਂ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ, ਫਿਰ ਈਸਾਈਆਂ ਨੂੰ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ, ਫਿਰ ਬੋਧੀਆਂ ਦੇ ਵਿੱਚ ਇਹਨਾਂ ਨੇ ਇਸ ਤਰ੍ਹਾਂ ਦੇ ਹੱਥਕੰਡੇ ਵਰਤੇ। ਹੁਣ ਰੌਲਾ ਅਸਲ 'ਚ ਕੀ ਹੈ ਕਿ ਦੇਸ਼ ਦੇ ਵਿੱਚ ਰਾਹੁਲ ਗਾਂਧੀ ਵੱਲੋਂ, ਆਪੋਜੀਸ਼ਨ ਵੱਲੋਂ ਪਾਰਲੀਮੈਂਟ ਦੇ ਵਿੱਚ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ, ਅਸੀਂ ਕਮਜ਼ੋਰਾਂ ਨੂੰ, ਅਸੀਂ ਦਲਿਤਾਂ ਨੂੰ, ਅਸੀਂ ਪਛੜਿਆਂ ਨੂੰ, ਅਸੀਂ ਮਾਈਨੋਰਟੀ ਦੇ ਲੋਕਾਂ ਨੂੰ ਬਰਾਬਰ ਦੇ ਹੱਕ ਦੇਣਾ ਚਾਹੁੰਦੇ ਹਾਂ। ਅਸਲ ਦੇ ਵਿੱਚ ਇੱਕ ਲਹਿਰ ਬਣ ਰਹੀ ਹੈ, ਉਸ ਲਹਿਰ ਨੂੰ ਕਿਰਾਏ ਪਾਉਣ ਵਾਸਤੇ ਬੀਜੇਪੀ ਦੇ ਇਸ਼ਾਰੇ ਤੇ ਪੰਨੂ ਦਾ ਇਹ ਸ਼ੜਯੰਤਰ ਹੈ ਤੇ ਇਸ ਸ਼ੜਯੰਤਰ ਦੇ ਖਿਲਾਫ ਸਮੁੱਚਾ ਦਲਿਤ ਭਾਈਚਾਰਾ ਕਿਸੇ ਵੀ ਸਮੇਂ ਭੜਕ ਸਕਦਾ ਹੈ। ਅਸੀਂ ਅੱਜ ਡੀਆਈਜੀ ਸਾਹਿਬ ਨੂੰ ਔਰ ਡਿਪਟੀ ਕਮਿਸ਼ਨਰ ਬਠਿੰਡਾ ਦੇ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜਿਆ। ਡੀਆਈਜੀ ਸਾਹਿਬ ਨੂੰ ਕਿਹਾ ਪਰਚਾ ਦਰਜ ਕਰੋ, ਡੀ ਸਾਹਿਬ ਨੂੰ ਕਿਹਾ ਕਿ ਰਾਜਪਾਲ ਸਾਹਿਬ ਨੂੰ ਤੇ ਮੁੱਖ ਮੰਤਰੀ ਨੂੰ ਇਹ ਸਾਡਾ ਪੱਤਰ ਭੇਜੋ ਕਿ ਪੰਨੂ ਦੇ ਖਿਲਾਫ ਕੇਸ ਰਜਿਸਟਰ ਕੀਤਾ ਜਾਵੇ ਤੇ ਪੰਨੂ ਨੂੰ ਇੱਥੇ ਲਿਆ ਕੇ ਸਜ਼ਾਵਾਂ ਦਿੱਤੀਆਂ ਜਾਣ। ਜੇ ਅਜਿਹਾ ਨਹੀਂ ਹੁੰਦਾ ਤਾਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ, ਡੋਮਾ ਪਰਿਸੰਘ ਵੱਲੋਂ ਅਸੀਂ ਅੱਜ ਐਲਾਨ ਕੀਤਾ। ਪੰਨੂ ਦੇ ਪੁਤਲੇ ਅੱਜ ਅਸੀਂ ਅੰਬੇਡਕਰ ਪਾਰਕ ਦੇ ਵਿੱਚ ਸਾੜ ਰਹੇ ਹਾਂ ਤੇ ਪਿੰਡ ਪਿੰਡ 'ਚ ਪੰਨੂ ਦੇ ਪੁਤਲੇ ਸਾੜਾਂਗੇ। ਔਰ ਦੂਜੀ ਗੱਲ, ਉਹਨੇ ਇੱਕ ਗੱਲ ਕਹੀ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਤੋੜ ਦਿਓ ਜਾਂ ਹਟਾ ਦਿਓ।
ਮੈਂ ਉਸ ਪੰਨੂ ਨੂੰ ਤੇ ਉਹਦੇ ਸਮਰਥਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਕਿਤੇ ਭੁਲੇਖੇ 'ਚ ਨਾ ਰਹੋ, ਕਿਉਂਕਿ ਹਮੇਸ਼ਾ ਇੱਕ ਗੱਲ ਚੱਲੀ ਹੈ, ਜਦੋਂ ਗਿੱਦੜ ਦੀ ਮੌਤ ਆਉਂਦੀ ਆ ਫਿਰ ਉਹ ਕਿਹਨਾਂ ਦੀ ਮੂਨੀ ਨਾਲ ਖਹਿੰਦਾ ਹੈ? ਉਹ ਫਿਰ ਸਾਡੀ ਮੂਨੀ ਨਾਲ ਖਹਿੰਦਾ। ਉਹ ਜਿਹੜੇ ਸ਼ਬਦ ਮੈਂ ਬੋਲ ਨਹੀਂ ਸਕਦਾ, ਉਹ ਮੂਨੀ ਨਾਲ ਖਹਿ ਗਏ। ਇਹਨਾਂ ਦਾ ਅੰਤ ਹੈ ਹੁਣ। ਜਿਹੜਾ ਦਲਿਤਾਂ ਨਾਲ ਖਹੂ ਉਹਦਾ ਵਜੂਦ ਨਹੀਂ ਰਹੂ, ਜਿਹੜਾ ਬਾਬਾ ਸਾਹਿਬ ਅੰਬੇਡਕਰ ਨਾਲ ਖਹੂ ਉਹਦਾ ਵਜੂਦ ਨਹੀਂ ਰਹੂ, ਜਿਹੜਾ ਦੇਸ਼ ਦੇ ਸੰਵਿਧਾਨ ਨਾਲ ਰਹੂ ਉਹਦਾ ਵਜੂਦ ਨਹੀਂ ਰਹੂ। ਤੇ ਇਸ ਕਰਕੇ ਭਾਰਤ ਸਰਕਾਰ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਪੰਨੂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਉੱਥੋਂ ਲਿਆਂਦਾ ਜਾਵੇ, ਕਿਉਂਕਿ ਅਮਰੀਕਾ ਦਾ ਰਾਸ਼ਟਰਪਤੀ ਆਪਣੇ ਸਹੁੰ ਚੁੱਕ ਸਮਾਗਮ 'ਚ ਇਹੋ ਜਿਹੇ ਨਲਾਇਕ ਬੰਦੇ ਨੂੰ ਬੁਲਾਉਂਦਾ ਹੈ ਜਿਹੜਾ ਭਾਰਤ ਨੂੰ ਤੋੜਨਾ ਚਾਹੁੰਦਾ ਹੈ। ਤੁਸੀਂ ਅੰਡਰਸਟੈਂਡ ਕਰ ਸਕਦੇ ਹੋ। ਪਰ ਮੋਦੀ ਸਾਹਿਬ ਕਹਿੰਦੇ ਸੀ ਟਰੰਪ ਬਣੂਗਾ ਰਾਸ਼ਟਰਪਤੀ, ਟਰੰਪ ਬਣੂਗਾ, ਉਹ ਟਰੰਪ ਇਹਨੂੰ ਸ਼ਹਿ ਦੇ ਰਿਹਾ ਹੈ। ਰਾਸ਼ਟਰਪਤੀ ਸਾਡੇ ਦੇਸ਼ ਦੇ ਰਾਸ਼ਟਰਪਤੀ ਨੂੰ ਸਮਝਣਾ ਸੋਚਣਾ ਚਾਹੀਦਾ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸੋਚਣਾ ਚਾਹੀਦਾ ਹੈ ਕਿ ਟਰੰਪ ਜੀ ਨਾਲ ਗੱਲ ਕਰਕੇ, ਮੋਦੀ ਸਾਹਿਬ ਦੀ ਬੇਲੀ ਹੈ ਟਰੰਪ ਜੀ ਕਹਿੰਦੇ ਆ, ਤੇ ਉਹਨਾਂ ਨੂੰ ਗੱਲ ਕਰਕੇ ਪੰਨੂ ਨੂੰ ਇੱਥੇ ਲਿਆ ਕੇ ਸਜ਼ਾਵਾਂ ਦਿਓ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।